ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਅੱਜ ਜਿਹੜਾ ਮੋਗੇ ਆਪਣੇ ਮੇਲਾ ਲੱਗਿਆ ਆ, ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਫ੍ਰੀ ਕਿਵੇਂ ਮੇਲਾ ਦੇਖਿਆ ਬਈ ਸਾਰਾ। ਚਲੋ ਆਪਾਂ ਮੇਲੇ ਦੇ ਅੰਦਰ ਵੱਲ ਨੂੰ ਵੱਧਦੇ ਹਾਂ। ਤੇ ਸਪੈਸ਼ਲ ਧੰਨਵਾਦ, thanks ਸਾਡਾ ਭਰਾ ਰਾਹੁਲ, ਜਿਹਦੇ ਕਰਕੇ ਆਪਾਂ ਇਹ ਮੇਲਾ ਦੇਖਿਆ। ਆਪਾਂ ਸੋਚਿਆ ਕਿ ਚੱਲ ਹੁਣ ਥੋੜ੍ਹਾ ਥੋੜ੍ਹਾ ਅੱਗੇ ਨੂੰ ਵੱਧਦੇ ਹਾਂ, ਮੇਲੇ ਦੇ ਨੇੜੇ ਜਾਂਦੇ ਹਾਂ। ਤਾਂ ਉੱਥੇ ਜਿਹੜਾ ਬੰਦਾ ਸੀਗਾ, ਇਸ ਮੇਲੇ ਦਾ ਮਾਲਕ ਸੀਗਾ, ਉਹ ਆਪਣੀ ਵੇਟ ਕਰ ਰਿਹਾ ਸੀਗਾ ਕਿ ਹਜੇ ਤੱਕ ਤੁਸੀਂ ਭਾਜੀ ਆਏ ਨਹੀਂ। ਉਹਨਾਂ ਦੀ ਕਾਲ ਵੀ ਆਈ ਆ। ਅਤੇ ਆਹ ਦੇਖੋ ਕਿੰਨਾ ਵਧੀਆ ਸੀਨ ਆ, ਬਹੁਤ ਸੋਹਣਾ ਦ੍ਰਿਸ਼ ਆ। ਬਾਹਰ ਜਿਹੜੀ ਹੈਗੀ ਹੈ ਪਾਰਕਿੰਗ ਲੱਗੀ ਹੋਈ, ਉੱਥੇ ਪਰਚੀ ਜ਼ਰੂਰ ਕੱਟਣਗੇ ਤੁਹਾਡੇ ਬਾਈਕ ਮੋਟਰਸਾਈਕਲ ਦੀ। ਹਾਂ, ਉਹ ਜ਼ਰੂਰ ਪਰਚੀ ਲੈ ਲਿਆ ਕਰੋ, ਕਿਉਂਕਿ ਜੇਕਰ ਕੱਲ੍ਹ ਇਹ ਚੱਕਿਆ ਜਾਂਦਾ ਮੋਟਰਸਾਈਕਲ ਜਾਂ ਕੋਈ ਲੈ ਜਾਂਦਾ, ਤਾਂ ਉਹ ਸਾਰੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਉਹ ਇਹਨਾਂ ਦੀ ਹੀ ਹੋਵੇਗੀ, ਜਿਹੜਾ ਬੰਦਾ ਪਾਰਕਿੰਗ ਦਾ ਪਰਚੀ ਕੱਟਦਾ। ਤੇ ਚਲੋ ਇੱਥੋਂ ਹੁੰਦੀ ਆ ਮੇਲੇ ਦੀ ਐਂਟਰੀ। ਬਹੁਤ ਸੋਹਣਾ ਬਣਾਇਆ ਹੋਇਆ ਤੇ ਇੱਥੋਂ ਲੈਣੀਆਂ ਹੈਗੀਆਂ ਟਿਕਟਾਂ। ਐਂਟਰੀ ਗੇਟ 'ਤੇ ਆਪਾਂ ਆ ਗਏ ਸੀ ਤੇ ਤੁਹਾਨੂੰ ਦਿਖਾਉਂਦੇ ਆ, ਇਹ ਉਹ ਇਨਸਾਨ ਨੇ ਗੋਇਲ ਭਾਜੀ, ਇਹ ਮਾਲਕ ਨੇ ਇੱਥੋਂ ਦੇ, ਜਿਨ੍ਹਾਂ ਦੇ ਕਰਕੇ ਆਪਾਂ ਇਹ ਸਾਰਾ ਮੇਲਾ ਫ੍ਰੀ ਦੇ ਵਿੱਚ ਘੁੰਮ ਲਿਆ। ਤੇ ਆਪਾਂ ਕਿਹਾ ਚਲੋ ਇੱਕ ਛੋਟੀ ਜਿਹੀ ਵੀਡੀਓ ਬਣਾ ਲਈਏ ਬਾਈ ਉਹਨਾਂ ਨਾਲ, ਐਂਟਰੀ ਕਰਦੇ ਹਾਂ। ਤੇ ਆਪਾਂ ਕਰ ਲਈ ਜੀ ਫਿਰ ਐਂਟਰੀ। ਪਾਸ ਹਜੇ ਮਿਲੇ ਨਹੀਂ ਸੀਗੇ ਅੰਦਰਲੇ ਮੇਲਾ ਘੁੰਮਣ ਨੂੰ। ਉਹ ਕਹਿੰਦੇ ਵੀ ਤੁਸੀਂ ਟੈਨਸ਼ਨ ਫਰੀ ਹੋ ਕੇ ਸਨੀ ਸਿਆਂ ਮੇਲਾ ਘੁੰਮੋ, ਕੋਈ ਤੁਹਾਡਾ ਖਰਚਾ ਨਹੀਂ ਹੋਣ ਦਿੰਦੇ ਅਸੀਂ। ਤੇ ਚਲੋ ਜੀ, ਇੱਥੇ ਆਪਾਂ ਜਦੋਂ ਅੰਦਰ ਵੜੇ ਹਾਂ, ਬੜਾ ਸੋਹਣਾ ਤੇ ਬਹੁਤ ਹੀ ਘੈਂਟ ਜਿਹੜੀ ਸਜਾਵਟ ਕੀਤੀ ਹੋਈ ਆ। ਇੱਥੋਂ ਤੁਹਾਡੀ ਐਂਟਰੀ ਬੜੀ ਸੋਹਣੀ ਲੱਗੂ। ਲਓ ਜੀ, ਆਹ ਕੁੜੀ ਕਹਿੰਦੀ ਮੇਰੀ ਤਾਂ ਵੀਡੀਓ ਬਣਾਈ ਨਹੀਂ, ਮੈਂ ਵੀ ਬਾਏ ਬਾਏ ਕਰਨੀ ਆ। ਲਓ ਜੀ, ਬਾਏ ਬਾਏ ਕਰਕੇ ਆਪਾਂ ਫੇਰ ਅੱਗੇ ਨੂੰ ਨਿਕਲ ਗਏ ਆ। ਤੇ ਅੱਗੇ ਜਦੋਂ ਐਂਟਰੀ ਕਰਕੇ ਆਪਾਂ ਅੰਦਰ ਨੂੰ ਜਾਂਦੇ ਹਾਂ ਤਾਂ ਬਹੁਤ ਸੋਹਣਾ ਇੱਕ ਤੁਹਾਨੂੰ ਇੱਦਾਂ ਫੀਲ ਆਊਗਾ ਕਿ ਜਿੱਦਾਂ ਆਪਾਂ ਦੁਬਈ 'ਚ ਆ ਗਏ ਹੁੰਦੇ ਹਾਂ। ਤੇ ਆਹ ਦੇਖੋ ਐਂਟਰੀ ਹੋਣ ਸਾਰ ਹੀ ਜਦੋਂ ਆਪਾਂ ਐਂਟਰੀ ਕਰਦੇ ਹਾਂ, ਉੱਥੇ ਏ ਸੀ ਵੀ ਲੱਗਿਆ ਤੇ ਕੂਲਰ ਵੀ ਲੱਗਿਆ ਹੋਇਆ। ਤੇ ਤੁਸੀਂ ਅੱਗੇ ਦਾ ਦ੍ਰਿਸ਼ ਦੇਖਿਓ, ਤੁਹਾਨੂੰ ਫੀਲ ਹੋਊਗੀ ਤੁਸੀਂ ਦੁਬਈ ਦੇ ਵਿੱਚ ਆ ਗਏ। ਆਹ ਧੂਫ ਵੀ ਲਾਈ ਆ, ਮੈਨੂੰ ਲੱਗਦਾ ਇਹ ਮੱਛਰ ਵਾਸਤੇ ਹੀ ਲਾਈ ਆ। ਤੇ ਚਲੋ ਆਪਾਂ ਇੱਥੇ ਜ਼ਿਆਦਾ ਟਾਈਮ ਨਾ ਵੇਸਟ ਕਰਦੇ। ਆਹ ਦੇਖੋ ਬਈ, ਹੁੰਦਾ ਨਾ ਫੀਲ। ਆਹ ਦੇਖੋ ਮੱਛੀਆਂ ਵੀ ਲੱਗੀਆਂ, ਓਰੀਜਨਲ ਮੱਛੀਆਂ ਲਾਈਆਂ ਹੋਈਆਂ ਇਹਨਾਂ ਨੇ। ਬਹੁਤ ਸੋਹਣਾ ਸਜਾਵਟ ਆ, ਬੜਾ ਘੈਂਟ ਮਾਹੌਲ ਬਣਾਇਆ ਹੋਇਆ ਬਈ। ਆਹ ਦੇਖੋ, ਐਂ ਫੀਲ ਹੁੰਦਾ ਜਦੋਂ ਬੰਦਾ ਅੰਦਰ ਐਂਟਰ ਕਰਦਾ ਨਾ, ਤਾਂ ਉਦੋਂ ਇੱਦਾਂ ਫੀਲ ਹੋਣ ਲੱਗ ਜਾਂਦਾ ਕਿ ਯਾਰ ਬਾਹਰ ਉੱਠ ਗਿਆ। ਲੈ ਮੈਂ ਕਿਹਾ ਭਰਾਵਾ ਮੇਰੇ ਵੀ ਬਣਾ ਦਿਓ ਥੋੜ੍ਹੀ ਜਿਹੀ ਵੀਡੀਓ, ਆਪਾਂ ਵੀ ਆਪਦੇ ਭਰਾਵਾਂ ਨੂੰ ਸਰੋਤਿਆਂ ਨੂੰ ਦੱਸ ਦਈਏ ਕਿ ਇੱਥੇ ਇੱਥੇ ਕੀ ਆ। ਅਤੇ ਉੱਥੋਂ ਅੱਗੇ ਜਾ ਕੇ ਇੱਥੇ ਆਪਾਂ ਗੱਲ ਕਰਦੇ ਵੀ ਫੇਰ ਇੱਕ ਏ ਸੀ ਇਹਨਾਂ ਨੇ ਲਾਇਆ ਕਿ ਅੰਦਰ ਜਿਹੜੀ ਹੈਗੀ ਆ ਵੀ ਉਹ ਠੰਡਕ ਰਵੇ। ਇਹ ਤਾਂ ਹਜੇ ਅੰਦਰਲਾ ਦ੍ਰਿਸ਼ ਹੈਗਾ ਵੀ ਅੰਦਰ ਆਪਾਂ ਜਿਹੜੀ ਚੀਜ਼ ਦੇਖ ਸਕਦੇ ਹਾਂ। ਤੇ ਆ ਇਹਨਾਂ ਨੇ ਮੱਛੀਆਂ, ਓਰੀਜਨਲ ਮੱਛੀਆਂ ਲਾਈਆਂ, ਮਤਲਬ ਕਿ ਛੱਡੀਆਂ ਹੋਈਆਂ ਇਹਨਾਂ ਨੇ ਬਣਾ ਕੇ ਉੱਦਾਂ ਦਾ ਸਿਸਟਮ।
ਅਤੇ ਆਹ ਦੇਖੋ ਬਈ, ਬਹੁਤ ਸੋਹਣਾ, ਬਹੁਤ ਨਜ਼ਾਰਾ ਆਇਆ ਯਾਰ। ਐਂ ਲੱਗੀ ਜਾਂਦਾ ਸੀ ਵਾਰ ਵਾਰ ਕਿ ਯਾਰ ਕਿਤੇ ਦੁਬਈ 'ਚ ਘੁੰਮਣ ਆ ਗਏ ਹੈ ਨਾ। ਵੀ ਸਾਈਡਾਂ 'ਤੇ ਜਿੱਥੇ ਤੁਸੀਂ ਐਂਟਰ ਜਾਓਗੇ, ਥੋੜ੍ਹੀ ਥੋੜ੍ਹੀ ਦੂਰੀ 'ਤੇ ਇੱਦਾਂ ਸ਼ੀਸ਼ੇ ਲਾ ਕੇ ਪਾਣੀ ਛੱਡਿਆ ਹੋਇਆ ਅਤੇ ਵਿੱਚ ਉਹਨਾਂ ਦੇ ਮੱਛੀਆਂ ਛੱਡੀਆਂ ਹੋਈਆਂ। ਅਤੇ ਆਹ ਦੇਖੋ, ਕਾਕਾ ਜਿਹਾ ਕਹਿੰਦਾ ਮੈਂ ਵੀ ਪਾਇਆ ਨਹੀਂ ਵਿੱਚ ਵੀਡੀਓ ਦੇ। ਮੈਂ ਕਿਹਾ ਆ ਜਾ ਭਰਾਵਾ, ਲੈ ਹੱਥ ਲਾ ਕੇ ਦੇਖਦੇ ਸੀ ਵੀ ਐਂ ਕਿਤੇ ਹੱਥ ਨੇੜੇ ਆ ਜਾਊਗਾ। ਅਤੇ ਚਲੋ ਆਪਾਂ ਇੱਧਰ ਵੀ ਮੈਂ ਕਿਹਾ ਲੱਭੇ ਦਿਖਾ ਆ ਕਿੰਨੀਆਂ ਸੋਹਣੀਆਂ ਲੈ ਬੁਲਾਇਆ ਕਰਦੇ ਨੇ। ਹੋਰ ਮੁੱਛਾਂ ਵੱਡੀਆਂ ਵੱਡੀਆਂ ਇਹਨਾਂ ਦੀਆਂ ਯਾਰ, ਖੰਭ ਵੱਡੇ ਵੱਡੇ ਆ। ਅਤੇ ਫਿਰ ਅੱਗੇ ਚਲੇ ਗਏ ਆਪਾਂ। ਆਹ ਦੇਖੋ ਵੀ ਆਹ ਤਾਂ ਮਾਹੌਲ ਤੁਸੀਂ ਵੀਡੀਓ ਦੇ ਵਿੱਚ ਹੀ ਦੇਖਿਆ, ਜਿਵੇਂ ਉਹ ਬਹੁਤ ਸਾਰੀਆਂ ਉੱਚੀਆਂ ਪਹਾੜੀਆਂ 'ਤੇ ਆਪਾਂ ਉਹ ਸ਼ੀਸ਼ੇ ਨਹੀਂ ਲੱਗੇ ਹੁੰਦੇ ਵੀ ਉਹਦੇ ਉੱਪਰ ਤੁਰ ਕੇ ਆਪਾਂ ਵੀਡੀਓ ਜਿਹੀ ਬਣਾਉਂਦੇ ਆ, ਸੇਮ ਉਹੀ ਸਿਚੁਏਸ਼ਨ ਸੀ। ਇੱਥੇ ਡਰ ਲੱਗਦਾ ਸੀਗਾ ਵੀ ਸ਼ੀਸ਼ੇ 'ਤੇ ਚੜ੍ਹ ਜੇ ਤਾਂ ਗਏ ਆ, ਕਿਤੇ ਹੋਰ ਨਾ ਵੀ ਟੁੱਟ ਕੇ ਥੱਲੇ ਡਿੱਗ ਜਾਈਏ ਅਸੀਂ। ਜੇ ਸ਼ੀਸ਼ਾ ਟੁੱਟ ਗਿਆ, ਉਹ ਦੇਖੋ ਥੱਲੇ ਪਾਣੀ ਵੀ ਆ ਅਤੇ ਮੱਛੀਆਂ ਵੀ ਆ। ਅਤੇ ਸ਼ੀਸ਼ਾ ਮਜ਼ਬੂਤ ਹੀ ਬਈ ਇੰਨਾ ਕੁ ਹੁੰਦਾ, ਸੈਟਿੰਗ ਹੀ ਇੰਨੀ ਕੁ ਕੀਤੀ ਹੁੰਦੀ ਹੈ ਕਿ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਆਹ ਦੇਖੋ, ਫੀਲ ਜਿਹਾ ਤਾਂ ਕੇਰਾਂ ਹੁੰਦਾ ਜੇ ਚੜ੍ਹਦਾ ਸ਼ੀਸ਼ੇ 'ਤੇ ਬੰਦਾ ਵੀ ਕਿਤੇ ਹੋਰ ਨਾ ਵਿੱਚ ਹੀ ਡਿੱਗ ਜਾਈਏ। ਆਹ ਤੇਰਾ ਤਾਂ ਭਾਰ ਹੈ ਨਹੀਂ ਸੀ। ਲਓ ਜੀ, ਆਪਾਂ ਆ ਗਏ ਬਾਹਰ ਅਤੇ ਉਹ ਵੀਰਾ ਸਾਹਮਣੇ ਬੈਠਾ ਸੀ, ਪਾਸ ਲੈਣ ਚੱਲਿਆ ਸੀ। ਕਹਿੰਦਾ ਭਾਜੀ ਤੁਸੀਂ ਬੈਠੋ, ਮੈਂ ਹੁਣੀ ਆਇਆ ਪਾਸ ਲੈ ਕੇ। ਚਲੋ ਮੈਂ ਕਿਹਾ ਤੁਸੀਂ ਪਾਸ ਲੈ ਕੇ ਆਓ ਅਤੇ ਆਪਾਂ ਇੱਥੇ ਛੋਟੀਆਂ ਮੋਟੀਆਂ ਕਲਿੱਪਾਂ ਕਰਦੇ। ਲਓ ਜੀ, ਗਰੀਲਾ ਵੀ ਆਪਣਾ ਇੱਥੇ ਮੌਜੂਦ ਸੀਗਾ। ਇਹ ਜਦੋਂ ਕੁਛ ਇੱਦਾਂ ਦੀ ਐਕਟੀਵਿਟੀਜ਼ ਮੇਲੇ ਦੇ ਵਿੱਚ ਹੁੰਦੀ ਹੈ ਨਾ, ਤਾਂ ਇਹ ਲੋਕਾਂ ਵੱਲ ਬੜਾ ਆਕਰਸ਼ਿਤ ਮਤਲਬ ਕਿ ਹੁੰਦਾ ਕਿ ਯਾਰ ਉਸ ਬੰਦੇ ਨੂੰ ਸਪੈਸ਼ਲ ਜਿਹਾ ਦੇਖਦੇ ਆ ਕਿ ਯਾਰ ਕੋਈ ਨਾ ਕੋਈ ਜਿੱਦਾਂ ਬਣਿਆ ਹੁੰਦਾ ਹੈ ਨਾ। ਤਾਂ ਆਹ ਦੇਖੋ, ਹੈਲੋ ਹਾਏ ਸਾਰੇ ਕਰਦੇ ਆ। ਅਤੇ ਇੱਕ ਇੱਥੇ ਖਾਣ ਪੀਣ ਦੀਆਂ ਬਹੁਤ ਚੀਜ਼ਾਂ ਸਟਾਲਾਂ ਵੀ ਲੱਗੀਆਂ ਹੋਈਆਂ, ਉਹ ਪਰ ਫ੍ਰੀ 'ਚ ਨਹੀਂ, ਉਹਦੇ ਤੁਸੀਂ ਮਨੀ ਹੀ ਦਓਗੇ। ਡੋਸਾ ਵਗੈਰਾ ਦੇਖੋ। ਆਪਾਂ ਭਾਈ ਨੂੰ ਪੁੱਛਿਆ, ਮੈਂ ਕਿਹਾ ਹਾਂ ਬਾਈ ਕਿਵੇਂ ਸੈੱਟ ਚੱਲੀ ਜਾਂਦਾ ਕੰਮ? ਕਹਿੰਦਾ ਓਕੇ ਆ, ਓਕੇ ਆ। ਮੈਂ ਕਿਹਾ ਠੀਕ ਆ ਭਰਾਵਾ, ਤੂੰ ਓਕੇ ਰਹਿ। ਲਓ ਜੀ, ਆਪਣੇ ਕੋਲੇ ਨੌ ਪਾਸ ਦੇ ਤੇ ਬਾਈ ਨੇ। ਅਤੇ ਉਹਨਾਂ ਨੇ ਕਿਹਾ ਲੈ ਵੀ ਸਨੀ ਸਿਆਂ, ਨੌ ਪਾਸ ਤੈਨੂੰ ਦੇ ਤੇ ਆ, ਅਤੇ ਆਪਦਾ ਹੁਣ ਤੂੰ ਜਿੱਥੇ ਝੜੂ ਝੂਲੇ ਝੂਟਣੇ ਆ, ਜੋ ਦੇਖਣਾ, ਮੌਤ ਦਾ ਖੂਹ ਦੇਖਣਾ, ਜੋ ਵੀ ਕਰਨਾ, ਉਹ ਆਪਦਾ ਤੂੰ ਦੇਖ ਲਾ ਹੁਣ। ਇਹ ਹੁਣ ਤੇਰੀ ਟੈਨਸ਼ਨ ਆ, ਅਸੀਂ ਤੈਨੂੰ ਮੇਲੇ 'ਚ ਵਾੜ ਲਿਆ। ਅਤੇ ਚਲੋ ਆਪਾਂ ਦੇਖਿਆ ਥੋੜ੍ਹਾ ਜਿਹਾ ਬਾਜ਼ਾਰ, ਬਹੁਤ ਸੋਹਣੀਆਂ ਸੋਹਣੀਆਂ ਦੁਕਾਨਾਂ ਲਾਈਆਂ ਹੋਈਆਂ ਸੀ। ਵੈਸੇ ਹਜੇ ਘੱਟ ਲੱਗੀਆਂ, ਲਾਈ ਜਾਂਦੇ ਉਹ ਕਹਿੰਦੇ ਵੀ ਅਸੀਂ ਕਰੀ ਜਾਂਦੇ ਤਿਆਰੀ, ਲੇਟ ਹੋ ਗਏ ਸੀਗੇ। ਅਤੇ ਲਓ ਜੀ, ਰੰਗੀਲਾ ਰਾਜਸਥਾਨ। ਲਓ ਛੋਟੇ ਛੋਟੇ ਬੱਚਿਆਂ ਵਾਸਤੇ ਨਿੱਕੀਆਂ ਟ੍ਰੇਨਾਂ, ਬੱਤਖਾਂ ਦੇਖੋ, ਲਓ ਗੱਡੀਆਂ, ਯਾਰ ਬੜਾ ਸੋਹਣਾ ਵਾ। ਆਹ ਦੇਖੋ ਜੀ, ਮੌਤ ਦਾ ਖੂਹ ਜਿਹੜਾ ਹੈਗਾ, ਇਹ ਮੋਗੇ ਦੇ ਵਿੱਚ ਪਹਿਲੀ ਵਾਰੀ ਇਸ ਵਾਰ ਲਾਇਆ ਵਾ। ਜਿੰਨੇ ਵਾਰੀ ਪਹਿਲਾਂ ਮੇਲੇ ਹੋਏ ਆ ਉਦੋਂ ਹੈ ਨਹੀਂ ਸੀ। ਲੈ ਛੋਟਾ ਭੀਮ। ਅਤੇ ਚਲੋ ਆਪਾਂ ਸੋਚਦੇ ਹਾਂ ਕਿ ਯਾਰ ਹੁਣ ਆਪਾਂ ਇਹ ਚੀਜ਼ਾਂ ਤਾਂ ਬਹੁਤ ਦੇਖ ਲਈਆਂ, ਹੁਣ ਥੋੜ੍ਹਾ ਥੋੜ੍ਹਾ ਅੱਗੇ ਵੱਧਦੇ ਹਾਂ।
ਮੁੱਲ- ਮੇਲਾ ਬੜਾ ਘੈਂਟ ਸੀ। ਆਹ ਯਾਰ ਚੀਜ਼ ਬੜੀ ਖਤਰਨਾਕ ਹੈ, ਇਹ ਘੁਮਾ ਘੁਮਾ ਬੰਦੇ ਨੂੰ ਚੱਕਰ ਆਉਣ ਲਾ ਦਿੰਦੀ ਹੈ। ਪਹਿਲੀ ਤਾਂ ਗੱਲ ਆ ਬਾਈ, ਆਪਾਂ ਤਾਂ ਨਾ ਝੂਲਿਆਂ ਤੇ ਯਾਰ ਇੰਨਾ ਚੜ੍ਹਦੇ ਨਹੀਂ, ਪਤਾ ਨਹੀਂ ਕਿਉਂ ਡਰ ਜਿਹਾ ਲੱਗਦਾ ਵੀ ਕਿਤੇ ਹੋਰ ਨਾ ਸੱਟ ਫੇਟ ਹੀ ਵੱਜ ਜੇ। ਤੇ ਇੱਥੇ ਇੱਕ ਸਪੈਸ਼ਲ ਬਣਿਆ ਹੋਇਆ ਵਾ ਆਪਣਾ ਭੂਤ ਬੰਗਲਾ। ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਇਹ ਹਰ ਵਾਰੀ ਭੂਤ ਬੰਗਲਾ ਜਿਹੜਾ ਹੁੰਦਾ ਇੱਥੇ ਬਣਾਇਆ ਜਾਂਦਾ ਤੇ ਹਰ ਇੱਕ ਮੇਲੇ ਦੇ ਵਿੱਚ ਇਹ ਬਿਠਾਇਆ ਜਾਂਦਾ। ਤੇ ਲਓ ਇੱਥੇ ਮੁੰਡੇ ਨਾਲ ਉਹ ਬੰਦੂਕਾਂ ਜਿਹੀਆਂ ਨਾਲ ਚਲਾਈ ਜਾਂਦੇ ਸੀ ਗੋਲੀ, ਕਹਿੰਦਾ ਮੈਂ ਮਾਰਦਾ ਉੱਤੇ ਨਿਸ਼ਾਨਾ ਜਿੱਤ ਜੂਗਾ। ਆਹ ਵੇਖ ਲੈ ਭਰਾਵਾ ਕੀ ਬਣਦਾ। ਤੇ ਉਹ ਲੈ ਪਾਸੇ ਵੱਜਿਆ ਨਿਸ਼ਾਨਾ, ਬਸ ਬਈ ਕਹਾਣੀ ਖਤਮ। ਤੇ ਆਹ ਬਾਈ ਕੋਲੇ ਵੀ ਆ ਗਏ ਆਪਾਂ, ਇਹਨੂੰ ਪੁੱਛਿਆ ਕਿ ਹਾਂ ਵੀ ਕਿਵੇਂ ਫੁੱਟਬਾਲ ਜਾਂ ਕੀ ਕਰਨਾ ਤੇ ਕੀ ਨੇ।
बॉल कितने में है भाई? एक वो सारे फेंकने हैं?
ਕਹਿੰਦਾ ਬਾਈ ਇਹ ਪੰਜਾਹ ਰੁਪਏ ਦਾ ਇੱਕ ਸ਼ਾਟ ਹੋਊਗਾ, ਵੀ ਤੁਸੀਂ ਉਹ ਪੰਜਾਹ ਰੁਪਈਏ ਦੇ ਦੇਣੇ ਆ ਤੇ ਉਹ ਸਾਰੇ ਜਿੰਨੇ ਗਲਾਸ ਹੈਗੇ ਆ ਤੁਸੀਂ ਉਹਦੇ 'ਚ ਮਾਰਨਾ, ਜਦੋਂ ਡਿੱਗ ਪਏ ਤਾਂ ਤੁਹਾਨੂੰ ਤਿੰਨ ਸੌ ਰੁਪਈਆ ਦੇ ਦੇਣਾ ਆਪਾਂ।
ओके।
ਤੇ ਇੱਕ ਨਾਲ ਹੀ ਸਾਈਡ ਤੇ ਆ ਲੈ ਸਾਡੇ ਨਾਲ ਦੀ ਕੁੜੀ ਜਿਹੜੀ ਸੀਗੀ ਕਿ ਉੱਧਰ ਹੀ ਝਾਕੀ ਜਾਵੇ ਪੈਪਸੀ ਵੱਲੀ। ਇਹ ਵੀਰ ਦੀ ਸੀਗੀ, ਕਹਿੰਦੀ ਮੈਂ ਤਾਂ ਪੈਪਸੀ ਪੀਣੀ ਹੀ ਹਾਂ।
ਇਹ ਨਹੀਂ, ਤੁਹਾਡੀ ਉਹ ਥੈਮਸ ਅਪ ਤੇ ਅੱਖ ਆ, ਉਹਦੇ ਤੇ ਅੱਖ ਆ ਤੁਹਾਡੀ ਚੱਕਰ ਵਾਲੇ।
ਲੈ ਤੇ ਇਹ ਤੇਰੇ ਤੋਂ ਨਹੀਂ ਪੈਣਾ ਗੁੱਡੀ, ਉਹਦੇ ਵਿੱਚ ਉਹ ਰਸੰਗਲ ਜਿਹਾ ਪਾਉਣਾ ਪੈਂਦਾ, ਫੇਰ ਜਾ ਕੇ ਮਿਲਣੀ ਇਹ। ਕਹਿੰਦੀ ਨਹੀਂ ਨਹੀਂ, ਕਹਿੰਦੀ ਮੈਂ ਤਾਂ ਪਾ ਦੂੰਗੀ। ਆ ਵੀ ਆ ਗਿਆ ਸੀਗਾ ਵੀਰ ਆਪਣਾ, ਕਹਿੰਦਾ ਜੀ ਰੈਂਗਲ 'ਚ ਜਿਹਦੇ 'ਚ ਤੁਸੀਂ ਪਾਤਾ ਤਾਂ ਕਹਿੰਦਾ ਉਹ ਚੀਜ਼ ਤੁਹਾਡੀ। ਆ ਲਓ, ਮੈਂ ਕਿਹਾ ਸੌ 'ਚ ਉਹਨੇ ਸੌ 'ਚ ਪਾ ਕੇ ਦਿਖਾਤਾ। ਮੈਂ ਕਿਹਾ ਬਾਈ ਇਹ ਤਾਂ ਤੁਹਾਡੇ ਤੋਂ ਹੀ ਪੈਂਦਾ, ਪਰ ਜਦੋਂ ਅਸੀਂ ਸਿੱਟਦੇ ਹਾਂ ਨਾ ਤਾਂ ਉਦੋਂ ਪਤਾ ਨਹੀਂ ਇਹਨੂੰ ਕੀ ਬਿਮਾਰੀ ਪੈ ਜਾਂਦੀ, ਜਾਂ ਤਾਂ ਥੱਲੇ ਡਿੱਗ ਪੈਂਦਾ ਤੇ ਜਾਂ ਕਿਤੇ ਹੋਰ 'ਚ ਹੀ ਚਲਾ ਜਾਂਦਾ। ਚਲੋ ਛੱਡੋ, ਆਪਾਂ ਆ ਗਏ ਮੌਤ ਦਾ ਖੂਹ ਦੇਖਣ। ਇੱਥੇ ਬਾਈ ਸੀਨ ਜਿਹੜੇ ਬਹੁਤ ਖਤਰਨਾਕ ਹੁੰਦੇ ਆ ਯਾਰ। ਮੈਂ ਅੱਜ ਤੋਂ ਦਸ ਸਾਲ ਪਹਿਲਾਂ ਇਹ ਚੀਜ਼ ਦੇਖੀ ਸੀਗੀ ਮੌਤ ਦਾ ਖੂਹ, ਤੇ ਬਾਅਦ ਵਿੱਚ ਕੰਮਾਂ ਕਾਰਾਂ 'ਚ ਆਪਦੀ ਲਾਈਫ 'ਚ ਬਿਜ਼ੀ ਹੋਣ ਕਰਕੇ ਉੱਥੇ ਪਹੁੰਚਿਆ ਨਹੀਂ ਗਿਆ, ਚਲੋ ਦੇਖਿਆ ਨਹੀਂ ਗਿਆ। ਇਸ ਵਾਰ ਸਬੱਬ ਬਣਿਆ। ਉੱਪਰੋਂ ਦੇਖੋ ਦ੍ਰਿਸ਼ ਕਿੰਨਾ ਵਧੀਆ ਆ ਰਿਹਾ, ਮਾਹੌਲ ਬਹੁਤ ਵਧੀਆ ਸੀਗਾ। ਤੇ ਆਹ ਲਓ ਜੀ, ਆਪਾਂ ਵੀ ਕਹਿ ਤਾ ਵੀ ਹੁਣ ਆ ਜਾਓ ਬਈ, ਮੈਂ ਵੀ ਬਣਾ ਲਵਾਂ ਥੋੜ੍ਹੀ ਜਿਹੀ ਵੀਡੀਓ ਉੱਪਰ ਜਾ ਕੇ। ਤੇ ਆ ਜਾਓ ਫਿਰ, ਮੇਲੇ ਦੀ ਸ਼ੁਰੂਆਤ ਜਿਹੜੀ ਹੁੰਦੀ ਆ ਮੌਤ ਦੇ ਖੂਹ ਤੋਂ ਹੁੰਦੀ ਆ। ਤੇ ਆ ਲੈ ਲੈ ਤੂੰ ਵੀ ਨੱਚ ਲੈ ਭਾਈ, ਲੈ ਹੈ ਹੈ ਡਾਂਸ ਕਰਦੀ ਆ ਕੁੜੀ, ਇਹ ਵੀ ਵੀਰ ਜਾਂਦੀ, ਕਹਿੰਦੀ ਮੇਰੀ ਤਾਂ ਵੀਡੀਓ ਬਣਾਈ ਨਹੀਂ। ਆ ਲੈ ਲੈ ਤੂੰ ਵੀ ਨੱਚ ਲੈ ਭੋਰਾ, ਚੱਲ ਕੋਈ ਨਹੀਂ, ਕੁਛ ਨਹੀਂ, ਗਾਣੇ ਚੱਲਦੇ ਸੀ ਨਾ ਤਾਂ ਵਾ। ਤੇ ਲਓ ਵੀ ਮਿੱਤਰ ਪਿਆਰੋ, ਲਾ ਤੇ ਉਹਨਾਂ ਨੇ ਗੇਟ। ਭਾਈ ਵੇਖਿਓ ਬਹੁਤ ਸੀਨ ਖਤਰਨਾਕ ਸੀਗਾ, ਦੇਖ ਕੇ ਕੇਰਾ ਦਾ ਫੀਲ ਹੁੰਦਾ ਹੈ ਕਿ ਯਾਰ ਬੰਦਾ ਰੋਟੀ ਦੇ ਲਈ ਕੀ ਕੁਝ ਨਹੀਂ ਕਰਨਾ ਪੈਂਦਾ ਹਨਾ। ਰੱਬ ਨਾ ਕਰੇ ਕੁਛ ਵੀ ਉਨੀ ਇੱਕੀ ਹੋ ਜੇ, ਬਾਈਕ ਚਲਾਉਂਦੇ ਆਏ ਔਰ ਐਂਗਲ ਗੋਲ ਸਰਕਲ ਦੇ ਉੱਪਰ, ਉਹ ਵੀ ਹਾਈਟ ਨੂੰ ਲੈ ਕੇ ਆਏ, ਔਖਾ ਬਹੁਤ ਹੋ ਜਾਂਦਾ। ਪਰ ਪਾਪੀ ਪੇਟ ਦੇ ਅੱਗੇ ਤਾਂ ਸਾਰਾ ਕੁਝ ਤੁਹਾਨੂੰ ਪਤਾ ਕਰਨਾ ਹੀ ਪੈਂਦਾ ਬਾਈ। ਤੇ ਚਲੋ ਆਪਾਂ ਵੀ ਨਿੱਕੀ ਜਿਹੀ ਮੂਵੀ ਬਣਾ ਲਈ, ਮੈਂ ਕਿਹਾ ਵੀ ਮੈਂ ਵੀ ਬਣਾ ਲਵਾਂ। ਤੇ ਆਹ ਲਓ ਜੀ, ਵੀਰਾਂ ਨੇ ਚਲਾ ਤਾ ਮੋਟਰਸਾਈਕਲ, ਚਲੋ ਹੋ ਗਿਆ ਸਟਾਰਟ, ਇਹ ਨਹੀਂ ਰੁਕਦਾ ਬਾਈ ਹੁਣ। ਐਕਸਪੀਰੀਅੰਸ ਹੀ ਬਹੁਤ ਆ ਬਾਈ। ਇਹ ਦੇਖੋ ਤੁਸੀਂ, ਇਹਦਾ ਹੱਥ ਛੱਡ ਛੱਡ ਕੇ ਪੈ ਪੈ ਕੇ ਚਲਾਉਂਦਾ ਸੀ ਪੱਟੂ। ਤੇ ਆਪਣੇ ਵਾਲੇ ਇੱਥੇ ਵੇਖ ਲਓ, ਸਿੱਧਾ ਸਾਫ਼ ਰੋਡ ਹੁੰਦਾ, ਪਤੰਦਰ ਦੇ ਇੱਕ ਦੂਜੇ 'ਚ ਠੋਕੀ ਤੁਰੇ ਜਾਂਦੇ ਲੈ।
ਆ ਲੈ, ਆਹ ਦੇਖੋ ਹੁਣ ਵਧੀਆ ਚੱਲਦਾ ਨਾ ਇਹ। ਆਹ ਆਪਣੇ ਵਾਲੇ ਤਾਂ ਏਡੇ ਖਤਰਨਾਕ ਆ ਨਾ ਬੰਦੇ ਯਾਰ, ਇਹ ਸਾਫ਼ ਰੋਡ ਤੇ ਪਾ ਕੇ ਤੋਰ ਦੂ ਚੌਥਾ ਗੇਅਰ ਤੇ, ਬਸ ਥੋੜ੍ਹਾ ਜਿਹਾ ਟਾਈਮ ਜਾਣਗੇ ਗਾਂਹ ਕਿਸੇ ਨਾ ਕਿਸੇ 'ਚ ਠੋਕਿਆ ਪਿਆ ਹੋਊ ਉਹਨਾਂ ਨੇ। ਤੇ ਧਿਆਨ ਨਾਲ ਚਲਾਇਆ ਕਰੋ ਬਾਈ ਯਾਰ। ਤੇ ਆਹ ਦੇਖੋ ਯਾਰ, ਮੈਂ ਤਾਂ ਇਹਨਾਂ ਦੀ ਮਿਹਨਤ ਨੂੰ ਤੇ ਇਹਨਾਂ ਦੇ ਜਿਹੜਾ ਐਕਸਪੀਰੀਅੰਸ ਨੂੰ ਸਲਾਮ ਕਰਦਾ ਯਾਰ, ਵੀ ਕੀ ਕੁਛ ਕਰਨਾ ਪੈਂਦਾ ਇੱਕ ਪੇਟ ਦੇ ਲਈ ਬਾਈ। ਹੈ ਤਾਂ ਬਹੁਤ ਰਿਸਕ ਆ, ਤੁਹਾਨੂੰ ਵੀ ਪਤਾ ਹੀ ਆ। ਦੇਖ ਲਓ ਤੁਸੀਂ ਆਪ ਹੀ, ਇੱਦਾਂ ਦੇ ਮੋਟਰਸਾਈਕਲ ਚਲਾਉਣਾ, ਉਹ ਵੀ ਹੱਥ ਛੱਡ ਕੇ ਬਾਈ, ਕਿਤੇ ਕਿੱਦਾਂ ਹੋ ਜਾ ਕਰੇ, ਕਿਤੇ ਕਿੱਦਾਂ। ਇਹਨੂੰ ਅੰਦਰ ਨਹੀਂ ਡਰ ਲੱਗਿਆ, ਮੈਂ ਤਾਂ ਬਾਹਰ ਖੜ੍ਹਾ ਹੀ ਡਰੀ ਗਿਆ। ਮੈਂ ਕਿਹਾ ਨਾ ਯਾਰ ਰੱਬਾ ਵੇਖੀ ਕਿਤੇ ਸੁੱਖ ਸ਼ਾਂਤੀ ਰੱਖੀ ਇਹਨਾਂ ਸਾਰਿਆਂ ਨੂੰ, ਸਾਡੇ ਭਰਾ ਜਿੰਨੀ ਮਿਹਨਤ ਕਰਦੇ ਆ ਹਨਾ। ਤੇ ਬਾਈ ਇਸ ਤੋਂ ਬਾਅਦ ਵਿੱਚ ਤੁਸੀਂ ਦੇਖਿਓ ਹੁਣ ਮੋਟਰਸਾਈਕਲ ਤਾਂ ਹੁਣ ਚਲੋ ਉੱਪਰ ਆਈ ਗਿਆ, ਇਸ ਤੋਂ ਬਾਅਦ ਵਿੱਚ ਉਹ ਜਿਹੜੀ ਗੱਡੀ ਆ ਉਹ ਵੀ ਚੱਲਣੀ ਨਾਲ, ਬਸ ਉਹਦੀ ਵੀ ਤਿਆਰੀ ਹੋਈ ਆ। ਚੱਕ ਲਓ ਜੀ, ਉਹਨੇ ਵੀ ਫੜ ਲਈ ਗੱਡੀ ਤੇ ਲੈ ਤੋਰਤੀ ਗੱਡੀ ਉਧਰ ਨੂੰ। ਆਹ ਲਓ ਯਾਰ, ਇਹ ਸੌਖਾ ਕੰਮ ਨਹੀਂ ਹੈਗਾ ਮੇਰੇ ਵੀਰੇ। ਕਿਉਂ ਲੈ ਹਜੇ ਤਾਂ ਇਹਨੇ ਪੱਟੂ ਨੇ ਬਾਰੀ ਖੋਲ੍ਹਣੀ, ਉਹ ਖੋਲ੍ਹਤੀ ਲੈ। ਇਹ ਤਾਂ ਬਾਹਰ ਆ ਕੇ ਵੀ ਐਂ ਜੇ ਖੜ੍ਹ ਜਾਂਦਾ ਸੀ। ਮੈਂ ਕਿਹਾ ਯਾਰ ਇਹ ਬੰਦਾ ਖੜ੍ਹਾ ਕਿਵੇਂ ਆ, ਤੇ ਰੇਸ 'ਤੇ ਆ ਕੰਮ ਕੀ ਆ, ਗੇਅਰ ਆ ਜਾਂ ਕੀ ਸਿਸਟਮ ਇਹਨਾਂ ਦਾ। ਆਹ ਦੇਖੋ ਯਾਰ, ਬਹੁਤ ਸੋਹਣਾ ਸੀਗਾ। ਮੈਨੂੰ ਤਾਂ ਐਵੇਂ ਤੁਹਾਨੂੰ ਕਹਾਂ ਯਾਰ, ਦੇਖ ਕੇ ਹੀ ਇਹਨਾਂ ਤੋਂ ਡਰ ਲੱਗੀ ਜਾਵੇ ਕਿ ਯਾਰ ਬਹੁਤ ਔਖਾ ਜਿਹੜਾ ਸੀਨ ਸੀ, ਬਹੁਤ ਔਖੇ ਸਟੰਟ ਸੀਗੇ। ਆਹ ਲੈ ਫੇਰ ਮੂਰਤੀ ਜੀ ਆਪਾਂ ਆਪਦੀ ਬਣਾ ਲਈ ਵੀਡੀਓ। ਦੇਖੀ ਚੱਲਿਓ ਮੇਰੇ ਵੀਰ ਬਣ ਕੇ, ਐਂਡ ਮਿਸ ਨਾ ਕਰ ਦਿਓ ਕਿਤੇ ਤੋਰ ਨਾ ਤੁਸੀਂ ਵੀ ਮੇਲੇ 'ਚ ਰਹਿ ਜਿਓ। ਮੇਲੇ ਦੇ ਵਿੱਚ ਯਾਰ ਜਿਹੜਾ ਬੰਦਾ ਪਹੁੰਚੂਗਾ ਨਾ, ਤਾਂ ਆਹ ਚੀਜ਼ ਜ਼ਰੂਰ ਦੇਖਿਓ ਯਾਰ, ਮੌਤ ਦਾ ਕੂਆ ਬੜਾ ਜ਼ਬਰਦਸਤ ਆ, ਬਹੁਤ ਆਨੰਦ ਆਉਂਦਾ ਦੇਖਣ ਨੂੰ। ਪੰਜਾਹ ਰੁਪਈਏ ਦੀ ਟਿਕਟ ਆ, ਵੈਸੇ ਆਪਣੀ ਟਿਕਟ ਨਹੀਂ ਲੱਗੀ ਆਪਣੇ ਕੋਲੇ ਪਾਸ ਕਰਕੇ, ਤੇ ਉੱਦਾਂ ਜਿਹੜੀ ਹੈਗੀ ਇਹਦੀ ਟਿਕਟ ਹੈਗੀ ਆ ਫਿਫਟੀ ਰੁਪੀਜ਼ ਆ, ਹੰਡਰਡ ਸੀਗੀ ਬਟ ਫਿਫਟੀ ਰੁਪੀਜ਼ ਕਰ ਦਿੱਤੀ ਗਈ ਆ। ਤੇ ਬੜਾ ਘੈਂਟ ਤੇ ਸੋਹਣਾ ਜਿਹੜਾ ਦ੍ਰਿਸ਼ ਸੀਗਾ ਉਹ ਚੱਲਦਾ ਪਿਆ ਸੀਗਾ। ਲੋਕ ਮਤਲਬ ਕਿ ਅਜੇ ਥੋੜ੍ਹਾ ਜਿਹਾ ਅਸੀਂ ਪਹਿਲਾਂ ਪਹੁੰਚ ਗਏ ਸੀਗੇ, ਹੌਲੀ ਹੌਲੀ ਇੱਥੇ ਆਪਾਂ ਨੂੰ ਰਾਤ ਹੋ ਜਾਣੀ ਹੈ। ਤੇ ਜਿਵੇਂ ਜਿਵੇਂ ਲੇਟ ਨਾਈਟ ਹੁੰਦੇ ਗਏ ਤਾਂ ਵੱਧਦਾ ਗਿਆ ਇਕੱਠ। ਤੇ ਇਹਨਾਂ ਦੀ ਯਾਰ ਸਪੀਡ ਬਹੁਤ ਜ਼ਿਆਦਾ ਸੀਗੀ, ਪੰਜਾਹ ਸੱਠ 'ਤੇ ਤਾਂ ਮੋਟਰਸਾਈਕਲ ਬਾਈ ਚਲਾਉਂਦਾ ਹੀ ਸੀ। ਚਲੋ ਗੱਡੀ ਵਾਲੇ ਵੀਰ ਨੇ ਤਾਂ ਗੱਡੀ ਖੜ੍ਹਾਤੀ ਆ ਤੇ ਰਹਿ ਗਿਆ ਮੋਟਰਸਾਈਕਲ ਵਾਲਾ, ਉਹ ਵੀ ਚੱਲਿਆ ਥੱਲੇ ਨੂੰ। ਉਹ ਵੀ ਕਹਿੰਦਾ ਹੋਣਾ ਕਿ ਚਲੋ ਬਸ ਯਾਰ ਇੰਨਾ ਇਕੱਠ ਨਹੀਂ ਬਾਈ, ਜੇ ਇਕੱਠ ਹੋਊਗਾ ਤਾਂ ਇਹਨਾਂ ਨੂੰ ਵੀ ਨਾ ਕੌਨਫੀਡੈਂਸ ਜਿਹੜਾ ਲੈਵਲ ਹੁੰਦਾ ਵਾ ਉਹ ਹੋਰ ਵੱਧ ਜਾਂਦਾ ਕਿ ਯਾਰ ਠੀਕ ਆ। ਆਹ ਲਓ ਆਪਾਂ ਬਾਹਰ ਆ ਕੇ ਲੈ ਡਾਂਸ ਕਰਦਾ ਸੀ ਇੱਥੇ ਵੀ। ਉਹ ਪਤਾ ਕੀ ਗੱਲ ਆ, ਗਾਣੇ ਹੀ ਬੜੇ ਸੋਹਣੇ ਲੱਗਦੇ ਸੀ, ਗਾਣਾ ਆਪਾਂ ਕੱਟਤਾ, ਹੋਰ ਨਾ ਇੱਥੇ ਕਾਪੀਰਾਈਟ ਆ ਜਾਵੇ। ਆ ਲੈ ਓਏ ਆ ਜਾ ਆ ਜਾ ਤੂੰ ਵੀ ਮੁੱਛਾਂ ਵਾਲੇ ਭਾਈ। ਚਲੋ ਅਤੇ ਇੰਨਾ ਸੋਹਣਾ ਮਤਲਬ ਕਿ ਇੱਥੇ ਘੈਂਟ ਸੀਗਾ। ਮਿਊਜ਼ਿਕ ਚੱਲਦਾ ਨਾ ਜਦੋਂ, ਹੁਣ ਮਿਊਜ਼ਿਕ ਦਾ ਕੱਟਣਾ ਪਿਆ ਸੀ, ਤੁਹਾਨੂੰ ਪਤਾ ਹੀ ਹੈ ਵੀ ਕਾਪੀਰਾਈਟ ਆ ਜਾਊਗਾ। ਚਲੋ ਆਪਾਂ ਦੂਜਾ ਪਾਸ ਵੀ ਵਰਤਣਾ ਸੀਗਾ। ਇੱਥੇ ਤਿੰਨਾਂ ਜਣਿਆਂ ਨੂੰ ਚੜ੍ਹਾਤਾ ਬਾਈ, ਆਪਾਂ ਨੂੰ ਤਾਂ ਲੱਗਦਾ ਸੀ ਡਰ। ਇਹ ਲੜਦੇ ਸੀ, ਬੋਲਦੇ ਸੀ, ਅੱਗੇ ਗੁੱਸੇ ਹੁੰਦੇ। ਕਹਿੰਦੇ ਕੀ ਗੱਲ ਆ, ਤੂੰ ਨਹੀਂ ਚੜ੍ਹਨਾ? ਮੈਂ ਕਿਹਾ ਭਰਾਵਾ ਮੈਂ ਨਹੀਂ ਚੜ੍ਹਨਾ, ਆਪਾਂ ਨਾ ਕਦੇ ਚੜ੍ਹਿਆ, ਆਪਾਂ ਨੂੰ ਲੱਗਦਾ ਡਰ। ਆਹ ਲਓ ਜੀ, ਇਹਨਾਂ ਦੇ ਲੋਕਾਂ ਨੂੰ ਕੀ ਰੁਕ ਗਈ, ਰੁਕ ਗਈ, ਰੁਕ ਗਈ, ਉਵੇਂ ਹੀ ਖੜ੍ਹੇ ਆ। ਚਲੋ ਬਹਿ ਗਏ ਅਤੇ ਆਪਦਾ ਘੁੰਮੀ ਗਏ। ਕਹਿੰਦਾ ਬਈ ਮੈਂ ਖੜ੍ਹਦਾ ਇੱਥੇ। ਅਤੇ ਆਪਾਂ ਇੱਧਰ ਜਿਹੜਾ ਹੈਗਾ ਵਾ ਕੈਮਲ, ਆਪਾਂ ਕਿਹਾ ਮੈਂ ਉਹਦੀ ਵੀਡੀਓ ਬਣਾ ਲੈਂਦਾ। ਆਪਾਂ ਉੱਧਰ ਨੂੰ ਹੋ ਗਏ। ਲਓ ਦੇਖੋ ਭਰਾਵਾ, ਵਧੀਆ ਸੀਗਾ, ਸੋਹਣਾ ਸੀਗਾ ਵਿਚਾਰਾ, ਪਰ ਇਹਨਾਂ ਦਾ ਕੀ ਦੋਸ਼, ਮੈਨੂੰ ਲੱਗਿਆ ਜਿਵੇਂ ਰੋਂਦਾ। ਓਏ ਆ ਵੇ ਇੱਥੇ ਭਰਾਵਾ, ਮੇਰੇ ਤੋਂ ਹੋਰ ਹੀ ਆਵਾਜ਼ਾਂ ਜਿਹੀਆਂ ਕਢਾਈ ਜਾਣ ਭੂਤਾਂ ਵਾਲੀਆਂ। ਮੂੰਹ ਜਿਹਾ ਲਪੇਟ ਕੇ ਆਪਾਂ ਲੱਗ ਗਏ। ਆਪਾਂ ਕਿਹਾ ਕੋਈ ਗੱਲ ਨਹੀਂ, ਫਿਰ ਇਹੀ ਆ, ਕੱਢ ਦਿੰਦੇ ਆ ਯਾਰ, ਤੁਹਾਨੂੰ ਨਾਰਾਜ਼ ਨਹੀਂ ਕਰਦੇ। ਆਸੇ ਪਾਸੇ ਵਾਲੇ ਲੋਕ ਵੀ ਦੇਖੀ ਜਾਂਦੇ। ਲਾ ਇਹਨਾਂ ਭੈਣਾਂ ਨੂੰ ਵੀ ਛੇੜਤਾ ਸੀ ਕਦੇ ਭੁਲੇਖੇ 'ਚ। ਮੈਂ ਕਿਹਾ ਉਹਨਾਂ ਨੂੰ ਦੇਖਿਓ ਕਿਤੇ ਸਿਰ ਨਾ ਉੱਪਰ ਮਿਲਾ ਦਿਓ ਤਾਰਾਂ ਨਾਲ। ਉਹ ਚੱਲਿਆ ਸੀ ਪਰ ਇਹਨੂੰ ਵੈਸੇ ਰਿਸਕ ਸੀਗਾ ਯਾਰ। ਅਤੇ ਇੱਥੇ ਲਓ ਜੀ, ਟੈਟੂ ਵਾਲਾ ਵੀਰ ਵੀ ਹਾਜ਼ਰ ਸੀ ਆਪਣਾ। ਟੈਟੂ ਬਣਾਓ ਆਪਦਾ, ਚੱਕੋ। ਆ ਗਿਆ ਉਹ ਸੀਨ ਜਿਹਾ, ਮੈਨੂੰ ਵੀ ਫਸਾਤਾ ਇਹਦੇ ਵਿੱਚ ਤਾਂ ਮਾਮਾ ਇਹਨਾਂ ਨੇ। ਆਹ ਦੇਖੀ ਲੈ, ਉਹ ਮੈਂ ਕਹਿੰਦਾ ਸੀ ਨਹੀਂ ਮੈਂ ਨਹੀਂ ਚੜ੍ਹਨਾ, ਮੈਂ ਨਹੀਂ ਚੜ੍ਹਨਾ, ਜਿੰਨਾ ਮੈਂ ਬਚਦਾ ਸੀ ਉਨਾ ਹੀ ਫਸ ਗਿਆ। ਬਈ ਬਹਿ ਤਾਂ ਗਿਆ, ਪਰ ਮੈਨੂੰ ਪਤਾ ਵੀ ਇੱਦੂ ਬਾਅਦ ਵਿੱਚ ਕੀ ਕੁਛ ਹੋਇਆ। ਦਿਮਾਗ ਘੁੰਮ ਗਿਆ ਅਤੇ ਦਿਲ ਡਰੀ ਜਾਂਦਾ ਸੀ। ਇਹ ਤਾਂ ਚਲਾ ਚਲਾ ਮਾਰਦਾ ਸੀ ਯਾਰ। ਜੇ ਕੋਈ ਮਾੜੇ ਦਿਲ ਦਾ ਬੰਦਾ ਬਹਿ ਗਿਆ ਇੱਥੇ, ਉਹ ਤਾਂ ਨਹੀਂ ਛੇਤੀ ਮੈਨੂੰ ਲੱਗਦਾ ਉੱਠਦਾ, ਉਹ ਤਾਂ ਪਿਆ ਹੀ ਰਹੂ। ਤੁਸੀਂ ਵੀ ਸਾਰੇ ਜਣੇ ਮੇਲੇ 'ਚ ਜ਼ਰੂਰ ਪਹੁੰਚੋ। ਸਿਰਫ ਜਿਹੜੀ ਉਹਦੀ ਐਂਟਰੀ ਫੀਸ ਆ ਪੰਜਾਹ ਰੁਪਈਏ, ਅਤੇ ਮੇਲੇ ਦਾ ਇੰਜੋਏ ਕਰੋ। Tata, bye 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 bye.